ਹਾਂਜੀ, ਤੇ ਅੱਜ ਆਏ ਆ ਜੀ ਆਪਾਂ ਚਾਹ ਚੂਰੀ ਜੰਡਿਆਲਾ, ਤੇ ਅੰਦਰ ਦਾ ਤੁਹਾਨੂੰ ਇੱਕ ਰਿਵਿਊ ਦਿਖਾਉਂਦੇ ਆ। ਅੰਦਰ ਦਾ ਬਹੁਤ ਸੋਹਣਾ ਰਿਵਿਊ ਆ, ਤੇ ਆਓ ਲੈ ਚੱਲਦੇ ਆ ਤੁਹਾਨੂੰ ਅੰਦਰ, ਕਿਉਂਕਿ ਇੱਥੇ ਸਾਰਾ ਕੁਝ ਜਿਹੜਾ ਹੈਗਾ, ਇੱਥੇ ਵੈਜੀਟੇਰੀਅਨਸ ਜਿਹੜਾ ਆ ਪ੍ਰੋਡਕਟ ਮਿਲਦਾ। ਇੱਥੇ ਜਿਹੜੀ ਕੋਈ ਹੋਰ ਚੀਜ਼ ਜਿਹੜੀ ਹੈਗੀ ਆ ਨਹੀਂ, ਨਾਨ ਵੈਜ ਨਹੀਂ ਮਿਲਦਾ ਕਿਤੇ ਵੀ। ਇੱਥੇ ਸਿਰਫ ਤੇ ਸਿਰਫ ਪਿਓਰ ਵੈਜੀਟੇਰੀਅਨ ਖਾਣਾ ਮਿਲਦਾ। ਤੇ ਆਓ ਹੁਣ ਆਪਾਂ ਚੱਲਦੇ ਹਾਂ ਕਾਊਂਟਰ 'ਤੇ ਤੇ ਕਰਦੇ ਹਾਂ ਆਰਡਰ। ਬੈਠਣ ਵਾਸਤੇ ਤਾਂ ਕਿਆ ਬਾਤ ਆ ਵੀ ਆਹ ਦੇਖੋ, ਡੈਕੋਰੇਸ਼ਨ ਚੈੱਕ ਕਰੋ ਸਾਰੀ, ਸਾਰੇ ਪਾਸੇ ਲਾਈਟਾਂ ਹੀ ਲਾਈਟਾਂ, ਓਏ ਹੋਏ ਹੋਏ। ਤੇ ਦੂਜੀ ਗੱਲ ਇਹ ਆ ਵੀ ਇੱਥੇ ਖੁੱਲ੍ਹੀ ਆ ਨਵੀਂ ਜੰਡਿਆਲੇ ਸ਼ਹਿਰ ਦੇ ਵਿੱਚ ਚਾਹ ਤੇ ਚੂਰੀ, ਠੀਕ ਹੈ ਜੀ। ਤੇ ਅੱਜ ਫਿਰ ਸਾਨੂੰ ਸਾਡੇ ਕੁਲਜੀਤ ਭਰਾ ਨੇ ਸਾਨੂੰ ਇਹ ਰਿਕਮੈਂਡ ਕੀਤਾ ਸੀਗਾ ਵੀ ਤੁਸੀਂ ਇਹਨਾਂ ਦਾ ਜਿਹੜਾ ਆ ਚਾਹ ਚੂਰੀ ਵਾਲਾ ਕੰਸੈਪਟ ਜ਼ਰੂਰ ਟਰਾਈ ਕਰੋ, ਤੇ ਇਸ ਕਰਕੇ ਆਪਾਂ ਇਹਨਾਂ ਕੋਲ ਆ ਗਏ ਜੀ। ਆਰਡਰ ਕਰ ਦਿੱਤੀ ਆਪਾਂ ਚਾਰ ਪੰਜ ਚੀਜ਼ਾਂ ਇਕੱਠੀਆਂ ਹੀ, ਠੀਕ ਹੈ ਭਾਜੀ। ਭਾਜੀ, ਕਿਹੜੀ ਕਿਹੜੀ ਚੀਜ਼ ਆਪਾਂ ਆਰਡਰ ਕੀਤੀ ਆ, ਮਾੜੀ ਜੀ ਪਲੀਜ਼ ਰਿਪੀਟ ਕਰ ਦਿਓ।
ਤੁਹਾਡੀਆਂ ਦੋ ਚਾਹਾਂ ਸੀਗੀਆਂ, ਕੇਸਰ ਚਾਹ ਮੀਡੀਅਮ, ਰੋਜ਼ ਚਾਹ ਨੋਰਮਲ।
ਜੀ।
ਤੁਹਾਡਾ ਟ੍ਰਿਪਲ ਸੀ ਸੈਂਡਵਿਚ ਸੀਗਾ, ਇੱਕ ਪੀਜ਼ਾ ਕਰਾਇਆ ਤੁਸੀਂ ਅਤੇ ਇੱਕ ਤੁਹਾਡੀ ਦੇਸੀ ਘੀ ਦੀ ਚੂਰੀ ਹੋ ਗਈ ਅਤੇ ਤੁਹਾਡਾ ਇੱਕ ਵੈਜ ਬਰਗਰ ਹੋ ਗਿਆ।
ਦੇਸੀ ਘੀ ਵਿੱਚ ਵੈਜ ਬਰਗਰ ਹੋ ਗਿਆ ਨਾ। ਤੇ ਭਾਈ, ਕਿੰਨਾ ਕੁ ਬੈਟਰ ਸਾਰਾ ਖਾਣਾ ਠੀਕ ਲੱਗੂ, ਬੈਟਰ ਹੈ ਸਾਰਾ?
ਹਾਂਜੀ, ਟੇਸਟ ਆਪਣਾ ਬਹੁਤ ਬੈਸਟ ਹੈਗਾ।
ਕਿਉਂਕਿ ਅਸਲ ਦੇ ਵਿੱਚ ਨਾ, ਅਸਲ ਮੈਂ ਇੱਕ ਚੀਜ਼ ਦੇਖੀ ਸੀ ਚਾਹ ਚੂਰੀ ਦੀ ਨਾ, ਇੱਕ ਐਡ ਦੇਖੀ ਸੀ ਮੈਂ, ਨਿਰਮਲ ਰਿਸ਼ੀ ਮੈਮ ਐਡ ਕਰਦੇ ਆ ਵੀ ਹਾਂ ਵੀ ਇਹ ਘਰ ਵਰਗਾ ਸਵਾਦ ਆ। ਵਾਕਈ ਪਤਾ ਲੱਗ ਘਰ ਵਰਗਾ ਸਵਾਦ ਹੋਊ।
ਤੁਸੀਂ ਖਾਣਾ, ਤੁਹਾਨੂੰ ਪਤਾ ਲੱਗ ਹੀ ਜਾਣਾ।
ਭਾਈ, ਜੇ ਨਾ ਨਾ ਹੋਇਆ ਵੀ ਅਸੀਂ ਰਿਵਿਊ ਉਹ ਜੈਨੂਅਨ ਦੇਣਾ ਜੋ ਹੋਇਆ ਭਾਜੀ।
ਨਹੀਂ ਨਹੀਂ, ਜੋ ਤੁਹਾਡਾ
ਸਾਨੂੰ ਘਰ ਵਰਗਾ ਸਵਾਦ ਨਾ ਨਾ ਲੱਗਾ, ਇਹ ਕਹਿ ਦੇਣਾ ਬਾਈ।
ਕੋਈ ਗੱਲ ਨਹੀਂ।
ਠੀਕ ਹੈ, ਜ਼ਿੰਮੇਵਾਰ ਤੁਸੀਂ ਆਪਣੇ ਖਾਣੇ ਦੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ।
ਠੀਕ ਹੈ।
ਠੀਕ ਹੈ ਭਾਜੀ, ਚਲੋ ਜੀ, thank you so much ਭਾਜੀ। ਤੇ ਆਰਡਰ ਜਲਦੀ ਕਰ ਦਿਓ ਤੇ ਆਪਾਂ ਆਰਡਰ ਦੀ ਜਦ ਤੱਕ ਕਰਦੇ ਹਾਂ ਫਿਰ ਟੇਸਟਿੰਗ। ਤੇ ਨਾਲ ਅੱਜ ਆਪਣੇ ਹੈਗੇ ਆ ਬਾਈ ਹੁਣੀ, ਅਲੀ ਭਾਜੀ ਹੁਣੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, thank.
ਠੀਕ ਹੈ ਜੀ। ਅਲੀ ਭਾਜੀ, ਅੱਜ ਮੈਂ ਕੁਝ ਕਹਿਣਾ ਚਾਹੁੰਦਾ, ਮਾੜਾ ਜਿਹਾ ਪਲੀਜ਼ ਇਹਨੂੰ ਫੜਿਓ। ਕਹਿਣਾ ਮੈਂ ਕੀ ਆ, ਉਹ ਬਰਿਆ। ਓਕੇ ਜੀ, ਹਾਂਜੀ, ਕਹਿਣਾ ਮੈਂ ਇਹ ਚਾਹੁੰਦਾ ਵੀ ਕਈ ਲੋਕਾਂ ਨੂੰ ਨਾ ਪਤਾ ਨਹੀਂ ਸਾਡੇ ਕੰਮ ਨਹੀਂ ਚੰਗੇ ਲੱਗਦੇ ਜਾਂ ਕੀ ਆ, ਕਿਉਂਕਿ ਸਾਡੇ ਤਾਂ ਥੱਲੇ ਕਮੈਂਟ ਕਰ ਕਰ ਲੋਕ ਕਹਿ ਦੇਣਗੇ ਪੰਜਾਬ ਡੁੱਬਿਆ ਪਿਆ ਜੀ, ਤੁਸੀਂ ਕੀ ਕਰਦੇ ਹੋ, ਤੁਸੀਂ ਵੀਡੀਓ ਬਣਾ ਬਣਾ ਤੁਸੀਂ ਸਵਾਦ ਕਰੀ ਜਾਂਦੇ ਹੋ, ਰੁਕ ਜਾਓ 4 ਦਿਨ, ਰੁਕ ਜਾਓ 5 ਦਿਨ। ਬਾਈ, ਮੈਂ ਇੱਕ ਗੱਲ ਬੇਨਤੀ ਕਰਨਾ ਚਾਹੁੰਦਾ। ਪਹਿਲੀ ਗੱਲ ਤਾਂ ਮੇਨ ਇਹ ਆ ਵੀ ਜਿਹੜੇ ਲੋਕਾਂ ਨੂੰ ਸਾਡਾ ਕੰਮ ਚੰਗਾ ਨਹੀਂ ਲੱਗਦਾ, ਪਹਿਲਾਂ ਤਾਂ ਉਸ ਸਾਈਡ 'ਤੇ ਹੋ ਜਾਓ। ਦੂਜੀ ਗੱਲ ਇਹ ਆ ਵੀ ਜੇ ਤਾਂ ਤੁਸੀਂ ਵੀ ਆਪਣੇ ਘਰ ਦਾ ਖਾਣਾ ਛੱਡ ਚੁੱਕੇ ਹੋ, ਤੁਸੀਂ ਆਪਣੇ ਘਰ ਦੀਆਂ ਚੀਜ਼ਾਂ ਵੇਚ ਵੇਚ ਕੇ ਹੜ੍ਹ ਪੀੜਤਾਂ ਵਾਸਤੇ ਤੁਸੀਂ ਸਮਾਨ ਭੇਜਿਆ ਆ, ਠੀਕ ਹੈ ਜੀ, ਤਾਂ ਮੈਨੂੰ ਦੱਸੋ। ਅਤੇ ਦੂਜੀ ਗੱਲ ਇਹ ਆ ਵੀ ਆਪਣੀਆਂ ਜੋਬ ਤੁਸੀਂ ਛੱਡ ਚੁੱਕੇ ਹੋ, ਆਪਣੇ ਕੰਮ ਤੁਸੀਂ ਛੱਡ ਚੁੱਕੇ ਹੋ, ਮੈਨੂੰ ਕਲੀਅਰ ਦੱਸਿਓ ਵੀ ਕਿਹੜੇ ਕਿਹੜੇ ਬੰਦਿਆਂ ਨੇ ਹੜ੍ਹਾਂ ਕਰਕੇ ਆਪਣੀਆਂ ਜੋਬਾਂ ਛੱਡ ਕੇ ਸਿਰਫ ਹੜ੍ਹ ਪੀੜਤਾਂ ਵਾਲੇ ਪਾਸੇ ਲੱਗੇ ਹੋਏ ਆ। ਠੀਕ ਹੈ ਜੀ। ਅਸੀਂ ਜੋ ਕਰ ਰਹੇ ਹਾਂ, ਅਸੀਂ ਜੋ ਕਰਨਾ, ਅਸੀਂ ਦਿਖਾਵਾ ਦੇ ਕੇ ਨਹੀਂ ਕਰਨਾ। ਅਸੀਂ ਜੋ ਕੀਤਾ ਆ, ਜੋ ਕਰ ਰਹੇ ਹਾਂ, ਉਹ ਆਪਣੇ ਸਾਡੇ ਦੂਜੇ ਹੱਥ ਨੂੰ ਨਹੀਂ ਪਤਾ ਅਸੀਂ ਕੀ ਕਰਨਾ ਹੈ। ਠੀਕ ਹੈ ਜੀ। ਅਤੇ ਬਾਕੀ ਗੱਲ ਰਹੀ ਬੇਨਤੀ ਵੀ ਜਿਨ੍ਹਾਂ ਬੰਦਿਆਂ ਨੂੰ ਇੰਨਾ ਦੁੱਖ ਹੁੰਦਾ, ਜ਼ਿਆਦਾ ਦੁੱਖ ਲੱਗਦਾ ਨਾ ਵੀ ਬਾਈ ਅਸੀਂ ਆਹ ਕੀ ਕਰ ਰਹੇ ਹਾਂ, ਭਾਜੀ ਸਕੈਨਰ ਮੈਂ ਨੰਬਰ ਆਪਣਾ ਸ਼ੇਅਰ ਕਰ ਦਿੰਦਾ। ਨੰਬਰ ਦੇ ਵਿੱਚ ਸਾਰੇ ਜਣੇ ਫਲੱਡ ਵਾਸਤੇ ਸੇਵਾ ਭੇਜਣੀ ਸ਼ੁਰੂ ਕਰੋ। ਆਪਾਂ ਫਿਰ 5, 15, 20 ਲੱਖ ਰੁਪਏ ਦਾ ਰਾਸ਼ਨ ਜਿਹੜਾ ਆਪਾਂ ਇਕੱਠਾ ਕਰੀਏ। ਹਾਂ, ਉਹ ਲੋਕ ਜਿਹੜੇ ਆ ਜਿਹੜੇ ਕਮੈਂਟ ਕਰਦੇ ਆ, ਉਹ ਘੱਟੋ ਘੱਟ 50-50 ਹਜ਼ਾਰ ਰੁਪਇਆ ਡੋਨੇਟ ਕਰੋ, ਤਾਂ ਸਵਾਦ ਆਉਣਾ ਉਸ ਚੀਜ਼ ਦਾ ਵੀ, ਕਿਉਂਕਿ ਸਾਨੂੰ ਵੀ ਪਤਾ ਲੱਗੇ ਵੀ ਬਾਈ ਤੁਸੀਂ ਪੂਰੇ ਪੰਜਾਬ ਦੇ ਦਰਦ ਦੇ ਵਿੱਚ ਸ਼ਾਮਲ ਹੋ। ਤੇ ਇਸ ਕਰਕੇ ਬੇਨਤੀ ਆ ਵੀ ਜਿਹੜੇ ਲੋਕਾਂ ਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ, ਸ਼ੇਅਰ ਵੀ ਕਰੋ, ਉਹਨਾਂ ਦੇ ਕਮੈਂਟ ਵੀ ਕਰੋ, ਉਹਨਾਂ ਦੇ ਲਾਈਕ ਵੀ ਕਰੋ। ਜਿਹੜੇ ਫੋਕੀ ਭੇਡ ਚਾਲ ਵਾਲੇ ਪਾਸੇ ਆ, ਉਹਦੇ ਵਾਸਤੇ ਪਲੀਜ਼ ਬੇਨਤੀ ਆ, ਉਹ ਅੱਜ ਚੈਨਲ ਛੱਡਣ ਦੀ ਬਜਾਏ ਹੁਣੇ ਛੱਡ ਕੇ ਚੱਲ ਜਾਓ ਸਾਈਡ ਤੋਂ, ਮੈਨੂੰ ਕੋਈ ਰੌਲਾ ਨਹੀਂ ਉਸ ਚੀਜ਼ ਦਾ। ਅਸੀਂ ਪੰਜਾਬੀਆਂ ਦੀ ਸਪੋਰਟ ਕਰ ਰਹੇ ਹਾਂ, ਪੰਜਾਬੀਆਂ ਦੀ ਸਪੋਰਟ ਕਰਾਂਗੇ ਤੇ ਕਰਦੇ ਰਹਾਂਗੇ, ਠੀਕ ਹੈ। ਜੋ ਅਸੀਂ ਹੜ੍ਹ ਪੀੜਤਾਂ ਵਾਸਤੇ ਕਰਨਾ ਉਹ ਅਸੀਂ ਕਰ ਰਹੇ ਹਾਂ, ਉਹ ਸਾਨੂੰ ਪਤਾ ਅਸੀਂ ਕੀ ਕਰਨਾ। ਅਸੀਂ ਚਾਰ ਚਾਰ ਪੰਜ ਪੰਜ ਬੋਤਲਾਂ ਇਕੱਲੇ ਇਕੱਲੇ ਨੂੰ ਫੜਾ ਕੇ ਅਸੀਂ ਉਹਨਾਂ ਦੇ ਸਿਰ ਤੋਂ ਰੋਟੀ ਨਹੀਂ ਖਾਣੀ, ਅਸੀਂ ਉਹਨਾਂ ਦੇ ਡੁੱਬੇ ਘਰ ਦਿਖਾ ਕੇ ਅਸੀਂ ਰੋਟੀ ਨਹੀਂ ਖਾਣੀ, ਠੀਕ ਹੈ ਜੀ। ਅਸੀਂ ਉਹਨਾਂ ਨੂੰ ਉਹਨਾਂ ਦੇ ਦਰਦ ਦਿਖਾ ਦਿਖਾ ਕੇ ਅਸੀਂ ਆਪਣੇ ਆਪ ਨੂੰ ਨਹੀਂ ਚਮਕਾਉਣਾ। ਇਹ ਸਾਡੀ ਪਲੀਜ਼ ਬੇਨਤੀ ਆ। ਅਸੀਂ ਜੋ ਸਪੋਰਟ ਆਪਣਾ ਕੰਮ ਕਰਨਾ ਚਾਹੁੰਦੇ ਹਾਂ, ਸਾਨੂੰ ਉਹ ਕਰਨ ਦਿਓ। ਤੇ ਆਪ ਤੁਸੀਂ ਜੇ ਕਿਸੇ ਨੇ ਕਰਨਾ, ਪਲੀਜ਼ ਜਾ ਕੇ ਸਾਨੂੰ ਦੱਸੋ ਕਿ ਹਾਂ ਵੀ ਕਿਹੜੇ ਕਿਹੜੇ ਬੰਦੇ ਨੇ ਜਿਹੜੇ ਕਮੈਂਟ ਕਰਦੇ ਨੇ, ਕਿੰਨੇ ਕਿੰਨੇ ਲੱਖ ਦੀ ਡੋਨੇਸ਼ਨ ਪਾ ਚੁੱਕੇ ਨੇ, ਠੀਕ ਹੈ ਜੀ। ਗੱਲਾਂ ਥੋੜ੍ਹੀਆਂ ਜਿਹੀਆਂ ਤੱਤੀਆਂ ਜ਼ਰੂਰ ਨੇ ਪਰ ਸੱਚੀਆਂ ਨੇ। ਪਲੀਜ਼ ਬੇਨਤੀ ਆ ਜੀ, ਹੁਣ ਐਵੇਂ ਨਾ ਬੜਾ ਰੌਲਾ ਪਾਓ ਤੇ ਵਲੌਗ ਨੂੰ ਇੰਜੋਏ ਕਰੋ। Thank you so much ਜੀ। ਓਕੇ, ਤੇ ਲਓ ਜੀ, ਫਾਈਨਲੀ ਸਾਡਾ ਮੈਨਿਊ, ਪਹਿਲਾ ਮੈਨਿਊ ਰੈਡੀ ਹੋ ਚੁੱਕਾ। ਇੱਕ ਸਾਡੇ ਕੋਲ ਸੈਂਡਵਿਚ ਆ ਗਏ ਨੇ ਤੇ ਇਹ ਥੋੜ੍ਹੇ ਡਿਫਰੈਂਟ ਲੱਗੇ ਮੈਨੂੰ, ਥੋੜ੍ਹਾ ਚੀਜ਼ ਵਗੈਰਾ ਐਡ ਕੀਤਾ ਹੋਇਆ, ਮਤਲਬ ਪੀਜ਼ਾ ਟਾਈਪ ਹੈ ਨਾ। ਇੱਕ ਸਾਡਾ ਬਰਗਰ ਆ ਗਿਆ, ਕਿਉਂਕਿ ਬਰਗਰ ਸਾਡਾ ਹਮੇਸ਼ਾ ਪਤਾ ਹੁੰਦਾ ਵੀ ਹਰੇਕ ਵਾਰੀ ਆਪਣਾ ਔਡਰ ਕਰਨਾ ਹੀ ਹੁੰਦਾ ਹੈ। ਤੇ ਹਾਂਜੀ, ਫਾਈਨਲੀ ਪਹਿਲਾਂ ਤਾਂ ਤੁਹਾਨੂੰ ਮੈਂ ਆਪਣਾ ਸੈਂਡਵਿਚ ਦਿਖਾ ਦਈਏ, ਚੈੱਕ ਕਰੋ, ਠੀਕ ਹੈ ਜੀ। ਤੇ ਨਾਲ ਇਹਦੇ ਬਰਗਰ ਇੱਕ ਸਿੰਪਲ ਜਿਹਾ ਆ, ਤੇ ਟਰਾਈ ਜ਼ਰੂਰ ਕਰਨਾ, ਬਟ ਕਿਵੇਂ ਦਾ ਕਿਵੇਂ ਦਾ ਨਹੀਂ। ਭਾਈ ਪਹਿਲਾਂ ਕੀ ਟਰਾਈ ਕਰੀਏ, ਬਰਗਰ ਕਿ ਸੈਂਡਵਿਚ?
ਸੈਂਡਵਿਚ ਕਰ ਲਓ, ਠੰਡਾ ਹੋ ਜਾਣਾ।
ਓਹੋ, ਲਓ ਭਾਈ, ਆਹ ਸੈਂਡਵਿਚ ਗੱਲਬਾਤ ਲੱਗਦੀ ਹੈ ਬਈ, ਬਾਕੀ ਹੁਣ ਖਾ ਕੇ ਪਤਾ ਲੱਗਣਾ। ਹਾਂ, ਇਹ ਥੋੜ੍ਹਾ ਡਿਫਰੈਂਟ ਹੈਗਾ, ਸਪਾਈਸੀ ਆ, ਵਧੀਆ ਆ, ਬ੍ਰੈਡ ਵਿੱਚ ਕਰੰਚੀਨੈਸ ਹੈਗੀ ਆ, ਤੇ ਵੈਸੇ ਵੀ ਪਨੀਰ ਨੂੰ ਵਾਹਵਾ ਲੋਡਡ ਕੀਤਾ। ਨਹੀਂ, ਇਹ ਲੋਡਡ ਸ਼ਾਇਦ ਵੀਡੀਓ ਵਾਸਤੇ ਨਾ ਕੀਤਾ ਹੋਵੇ, ਬਾਕੀ
ਨਹੀਂ, ਵਧੀਆ ਹੈ, ਵਧੀਆ ਜੀ।
ਹੈ ਨਾ। ਥੋੜ੍ਹੀ ਸਟਫਿੰਗ ਭਾਵੇਂ ਘੱਟ ਵੀ ਹੋ ਜਾਏ, ਜਿਵੇਂ ਸਟਫਿੰਗ ਬਾਹਰ ਨਿਕਲੀ ਹੈ ਨਾ, ਉਹ ਥੋੜ੍ਹੀ ਜਿਹੀ ਹੱਥ ਤੋਂ ਖਰਾਬ ਕਰਦੀ ਹੈ, ਬਟ ਅਦਰਵਾਈਜ਼ ਕੋਈ ਸਾਡੇ ਵਰਗੇ ਬੰਦਿਆਂ ਲਈ ਬਹੁਤ ਵਧੀਆ, ਓਕੇ ਆ। ਜਿਹੜੇ ਬੰਦੇ ਫੂਡੀ ਆ ਉਹ ਆ ਕੇ ਟਰਾਈ ਕਰਨ, ਖਾਣ, ਕਮਾਲ ਦਾ। ਤੇ ਹੁਣ ਦੇਖਿਆ ਇਹ ਜੋ ਸਟਫਿੰਗ ਡਿੱਗਦੀ ਪਈ ਥੱਲੇ, ਉਹ ਦਿੱਕਤ ਪਰੇਸ਼ਾਨੀ ਆ। ਤੇ ਇਸ ਕਰਕੇ ਸੈਂਡਵਿਚ ਦੇ ਵਿੱਚ ਪੂਰੇ ਦੇ ਪੂਰੇ ਨੰਬਰ ਆ, 10 ਚੋਂ 10।
ਇੱਧਰ ਕਰੀਏ ਥੋੜ੍ਹਾ ਜਿਹਾ ਰਿਵਿਊ, ਥੋੜ੍ਹਾ ਜਿਹਾ ਐ ਟੇਢਾ ਕਰਦੇ ਹਾਂ। ਤੇ ਫਾਈਨਲੀ ਸਾਡਾ ਬਰਗਰ ਆ ਚੁੱਕਿਆ ਜੀ ਸਾਡੇ ਕੋਲ। ਆ ਥੋੜ੍ਹੀ ਸਕਰੀਨ ਟੇਢੀ ਨਹੀਂ, ਇੱਧਰੋਂ ਕਰ ਥੋੜ੍ਹਾ ਜਿਹਾ, ਹਲਕਾ ਜਿਹਾ, ਬਸ। ਤੇ ਫਾਈਨਲੀ ਬਰਗਰ ਸਾਡੇ ਕੋਲ ਆ ਗਿਆ। ਆਪਾਂ ਕਟਾ ਕੇ ਲਿਆ ਸੀ ਵੀ ਆਪਾਂ ਉਨਾ ਕੁ ਖਾਣਾ ਜਿੰਨਾ ਕੁ ਆਪਾਂ ਨੂੰ ਲੋੜ ਆ, ਵੇਸਟ ਨਹੀਂ ਆਪਾਂ ਕਰਨਾ। ਤੇ ਸਿੰਪਲ ਜਿਹਾ ਹੈ, ਮਤਲਬ 30-35 ਰੁਪਏ ਦਾ ਬਰਗਰ ਆ, ਕੋਈ ਬੜਾ ਮਹਿੰਗਾ ਨਹੀਂ ਹੈ ਨਾ। ਪਰ ਇੰਨੀ ਗੱਲ ਆ ਵੀ ਜਿਹੜੇ ਇਹਨਾਂ ਦੇ ਏਸੀ ਦੇ ਕਮਰੇ 'ਚ ਬਹਿ ਕੇ 30-35 ਹਜ਼ਾਰ ਰੁਪਏ ਦਾ ਬਰਗਰ ਕੋਈ ਬੜਾ ਚੰਗਾ ਮਾੜਾ ਵੀ ਹੈ ਨਹੀਂ। ਵੈਲਿਊ ਫੋਰ ਮਨੀ ਹੈ, ਵੈਲਿਊ ਫੋਰ ਮਨੀ ਹੈ ਭਾਜੀ।
ਜੈਨੂਅਨ ਆ। ਮਿਡਲ ਕਲਾਸ ਫੈਮਿਲੀ ਵਧੀਆ ਕਰ ਸਕਦੀ ਪਾਰਟੀ ਇੱਥੇ ਆ ਕੇ।
ਅੱਛਾ, ਸਹੀ ਗੱਲ ਆ। ਇਹ ਤਾਂ ਸਾਰੇ ਆ ਕੇ ਕਰ ਸਕਦੇ ਆ, ਤਗੜਾ ਤਾਂ ਕਰ ਹੀ ਸਕਦਾ, ਮਿਡਲ ਕਲਾਸ ਵੀ ਕਰ ਸਕਦੇ ਆ। ਤੇ ਲਓ ਜੀ, ਹੁਣ ਕਰਦੇ ਆ ਟਰਾਈ ਬਰਗਰ। ਬਾਈ ਜਿਸ ਹਿਸਾਬ ਦਾ ਰੇਟ ਆ ਨਾ, ਉਸ ਹਿਸਾਬ ਨਾਲ ਆਲੂ ਟਿੱਕੀ ਬਰਗਰ ਬਹੁਤ ਵਧੀਆ, ਘੱਟ ਰੇਟ ਦੇ ਵਿੱਚ ਵਧੀਆ ਫਲੇਵਰ, ਵਧੀਆ ਟੇਸਟ। ਤੇ ਇਹ ਵੀ ਅੱਜ ਰਿਕਮੈਂਡ ਹੈਗਾ ਆ, ਪਾਸ ਆ, ਮਤਲਬ ਘੱਟ ਪੈਸੇ ਜਿਹਨੇ ਖਰਚਣੇ ਆ ਤੇ ਮਤਲਬ ਉਹ ਬਰਗਰ ਵਧੀਆ ਟਰਾਈ ਕਰ ਸਕਦਾ ਆਪਣਾ। ਮੈਨੂੰ ਵਧੀਆ ਲੱਗਾ ਭਾਜੀ। ਚੈੱਕ ਕਰੋ ਪੀਜ਼ਾ ਸਾਡਾ। ਅਸੀਂ ਸਮੋਲ ਕਰਾਇਆ ਵੀ ਕਿਤੇ ਬਾਅਦ ਚ ਖਾਧਾ ਨਾ ਜਾਵੇ ਤੇ ਵੇਸਟ ਨਾ ਜਾਵੇ, ਇਸ ਕਰਕੇ ਆਪਾਂ ਸਮੋਲ ਪੀਜ਼ਾ ਲਿਆਏ ਆ। ਤੇ ਇਹ ਹੈਗਾ ਇਹਨਾਂ ਦਾ ਪਨੀਰ ਟਿੱਕਾ ਨਾ,
ਤੰਦੂਰੀ।
ਤੰਦੂਰੀ ਪਨੀਰ। ਤੇ ਪੀਜ਼ਾ ਹੈਗਾ ਤਾਂ ਚੀਜ਼ੀ ਆ, ਬਟ ਫਲੇਵਰ ਚੈੱਕ ਕਰਾਂਗੇ ਹੁਣ ਵੀ ਕਿਵੇਂ ਦਾ ਫਲੇਵਰ ਨਿਕਲ ਕੇ ਇਹਦੇ ਵਿੱਚੋਂ ਆਉਂਦਾ ਜੀ। ਇਹ ਮੈਨੂੰ ਥੋੜ੍ਹਾ ਜਿਹਾ ਫਲੇਵਰ ਘੱਟ ਲੱਗਾ, ਫਲੇਵਰਲੈਸ ਲੱਗਾ ਮੈਨੂੰ। ਇਹ ਸੌਸ ਪਾ ਕੇ ਫਲੇਵਰ ਨਹੀਂ ਵਧਾਉਣਾ ਪੈਣਾ ਨਾ ਚਾਹੀਦਾ ਆਪਾਂ ਨੂੰ। ਇਹ 'ਚ ਮੈਨੂੰ ਥੋੜ੍ਹੀ ਜਿਹੀ ਫਲੇਵਰ ਦੀ ਕਮੀ ਲੱਗੀ ਥੋੜ੍ਹੀ ਜਿਹੀ।
ਔਰ
ਉਹ ਔਰਗੈਨੋ ਵੈਸੇ ਵੀ ਐਡ ਕੀਤੀ ਹੋਈ, ਮਤਲਬ ਕੀਤੀ ਹੋਈ ਆ।
ਐਡ ਕੀਤੀ।
ਪੀਜ਼ਾ ਮੈਨੂੰ ਇਹਦਾ ਠੀਕ ਠੀਕ ਲੱਗਾ, ਇੰਨਾ ਆਪਾਂ ਨੂੰ ਨਹੀਂ ਪਸੰਦ ਆਇਆ, ਕਿਉਂਕਿ ਪੀਜ਼ੇ ਆਪਾਂ ਖਾਧੇ ਬਹੁਤ ਨੇ ਲੋਕਾਂ ਦੇ, ਟਰਾਈ ਬਹੁਤ ਕੀਤੇ ਨੇ, ਪਰ ਇਹਦਾ ਨਾ ਜਿਸ ਤਰੀਕੇ ਨਾਲ ਇਹਦੇ ਵਿੱਚ ਪਨੀਰ ਸੀਗਾ, ਬਾਕੀ ਉਹ ਮਸਾਲੇ ਹੋਰ ਐਡ ਨੇ, ਪਰ ਫਲੇਵਰਫੁਲ ਜਿਹੜਾ ਸੀ, ਜੋ ਫਲੇਵਰ ਬਲਾਸਟ ਹੋਣਾ ਚਾਹੀਦਾ ਸੀ, ਉਹ ਗੱਲ ਬਣੀ ਨਹੀਂ। ਅਤੇ ਬਾਕੀ ਆਪਣਾ ਲਾਸਟ ਮੈਨੂ ਕਿਹੜਾ ਸੀਗਾ? ਚਾਹ ਚੂਰੀ।
ਅੱਛਾ।
ਚਲੋ ਹੁਣ ਆਪਾਂ ਜਦ ਤੱਕ ਇਹਨੂੰ ਫਿਨਿਸ਼ ਕਰਦੇ ਹਾਂ, ਤਦ ਤੱਕ ਆਪਾਂ ਫਿਰ ਚਾਹ ਚੂਰੀ ਆਪਣੀ ਆਉਂਦੀ ਆ, ਫਿਰ ਉਹ ਚਾਹ ਚੂਰੀ ਦਾ ਰਿਵਿਊ ਦਿੰਦੇ ਹਾਂ, ਜੋ ਅਸਲ ਇਹਨਾਂ ਦੀ ਮੇਨ ਪਛਾਣ ਆ। Thank ਫਾਈਨਲੀ ਹੁਣ ਸਾਡੀ ਆ ਗਈ ਆ ਚਾਹ ਤੇ ਚੂਰੀ। ਆਹ ਸਾਡੀ ਚੂਰੀ ਆ ਜੀ ਤੇ ਆਹ ਸਾਡੀ ਚਾਹ ਆ। ਪਰ ਚੂਰੀ ਦੇ ਅਕੋਰਡਿੰਗ ਟੂ ਜੇ ਦੇਖਿਆ ਜਾਵੇ, ਚੂਰੀ ਦੀ ਕੁਆਂਟੀਟੀ ਬਹੁਤ ਘੱਟ ਆ, ਠੀਕ ਹੈ। ਜਿੱਥੇ ਤੱਕ ਸਾਨੂੰ ਇਹ ਲੱਗੀ ਆ ਵੀ ਕੁਆਂਟੀਟੀ ਬਹੁਤ ਥੋੜ੍ਹੀ ਆ ਜਿੰਨੀ ਕੁ ਇਹਦੀ ਹੋਣੀ।
ਦੇਸੀ ਘੀ ਦੇ ਕਰਕੇ।
ਇਹ ਬੇਸ਼ੱਕ ਭਾਜੀ ਦੇਸੀ ਘਿਓ ਦੀ ਆ, ਕੋਈ ਚੱਕਰ ਨਹੀਂ, ਹੈ ਨਾ।
ਟੇਸਟ ਕਰਦੇ ਆ।
ਕਿਉਂਕਿ ਅਸੀਂ ਨਾ ਉਹ ਸੰਗਰੂਰ ਖਾ ਕੇ ਆਏ ਸੀਗੇ, ਉਹ ਸੰਗਰੂਰ ਬੰਦਾ 100 ਰੁਪਏ ਦੇ ਵਿੱਚ 4 ਲੱਡੂ ਦਿੰਦਾ ਭਾਜੀ, 4 ਲੱਡੂ। ਚਲੋ ਹੁਣ ਕਰਦੇ ਹਾਂ ਟਰਾਈ। ਇਹਨਾਂ ਦਾ ਨਾ ਇੱਕ ਨਾਅਰਾ ਆ ਵੀ ਸਾਡਾ ਨਾ ਜਿਹੜੀ ਚੂਰੀ ਆ ਘਰ ਵਰਗੀ ਆ, ਤੇ ਦੇਖਦੇ ਆ ਵੀ ਜਿਹੜੇ ਇਹਨਾਂ ਦੇ ਸ਼ੈਫਾਂ ਦਾ ਸਵਾਦ ਜਿਹੜਾ ਆ ਉਹ ਬੇਬੇ ਦੇ ਹੱਥ ਦਾ ਕਿਵੇਂ ਹੋ ਸਕਦਾ, ਇਹ ਜ਼ਰੂਰ ਟਰਾਈ ਕਰਨੀ ਆ। ਨਾਲ ਆ ਗਈ ਆਪਣੀ ਚਾਹ,
ਕੇਸਰ ਵਾਲੀ।
ਕੇਸਰ ਵਾਲੀ ਚਾਹ। ਚਾਹ 'ਚ ਗੱਲਬਾਤ ਹੈਗੀ ਆ, ਠੀਕ ਆ। ਪਰ ਜੇ ਮੈਂ ਕਹਾਂ ਚੂਰੀ ਕਹੀਏ ਘਰ ਵਰਗੀ ਚੂਰੀ ਆ, ਘਰ ਵਰਗੀ ਤਾਂ ਨਹੀਂ ਹੈਗੀ ਭਾਈ। ਇਹ ਐਡਾਂ 'ਚ ਆਪਾਂ ਜੋ ਮਰਜ਼ੀ ਕਹਿ ਲਈਏ, ਪਰ ਘਰ ਵਰਗਾ ਸਵਾਦ ਨਹੀਂ ਮੈਨੂੰ ਆਇਆ, ਸੱਚੀ ਗੱਲ ਆ। ਚਾਹ ਬਹੁਤ ਵਧੀਆ ਇਹਨਾਂ ਦੀ, ਕਮਾਲ ਦੀ ਆ। ਸੈਂਡਵਿਚ ਬਹੁਤ ਵਧੀਆ ਸੀ ਇਹਨਾਂ ਦੇ, ਬਰਗਰ ਬਹੁਤ ਵਧੀਆ ਸੀ ਇਹਨਾਂ ਦਾ। ਪੀਜ਼ਾ ਥੋੜ੍ਹਾ ਸੋ ਸੋ ਲੱਗਾ, ਪਰ ਪੀਜ਼ੇ ਨਾਲੋਂ ਬੈਟਰ ਇਹ, ਠੀਕ ਹੈ ਜੀ, ਪੀਜ਼ੇ ਨਾਲੋਂ ਬੈਟਰ ਨਿਕਲੀ, ਵਧੀਆ। ਪਰ ਮੇਨ ਚੀਜ਼ ਇੰਨਾ ਐਕਸਟਰਾਆਰਡਨਰੀ ਜਿਹਦੇ ਵਿੱਚ ਬੰਦੇ ਦੀ ਸਪੈਸ਼ਲ ਹੋਣ ਬੰਦੇ, ਉਹਨਾਂ ਵਿੱਚੋਂ ਉਸ ਚੀਜ਼ ਦੇ ਵਿੱਚ ਰਿਕਮੈਂਡੇਸ਼ਨ ਨਾ ਕਿਤੇ ਨਾ ਕਿਤੇ ਮੈਨੂੰ ਥੋੜ੍ਹੀ ਘੱਟ ਲੱਗੀ, ਜਿਹੜੀ ਮੇਨ ਚੀਜ਼ ਹੈ। ਬਾਕੀ ਮਿੱਠਾ ਠੀਕ ਆ, ਕੋਈ ਬਾਹਲਾ ਨਹੀਂ। ਮਤਲਬ 30-40 ਰੁਪਏ ਦੀ ਚਾਹ ਏਸੀ 'ਚ ਬਹਿ ਕੇ ਅੱਧਾ ਘੰਟਾ ਵੇਸਟ ਕਰਕੇ, ਟਾਈਮ ਵੀ ਵੇਸਟ ਕਰ ਸਕਦੇ ਤੁਸੀਂ ਇੱਥੇ, ਨਾਲ 60 ਰੁਪਏ ਦੀ ਚੂਰੀ, ਮਤਲਬ 100 ਰੁਪਏ ਦੇ ਵਿੱਚ ਤੁਹਾਡਾ ਵਧੀਆ ਤੁਹਾਡਾ ਇੱਕ ਛੋਟਾ ਜਿਹਾ ਬ੍ਰੇਕਫਾਸਟ ਵਧੀਆ ਹੋ ਜਾਂਦਾ ਆ। ਮਤਲਬ ਦੇਸੀ ਘਿਓ ਦੀ ਚੂਰੀ ਹੈ ਨਾਲ, ਠੀਕ ਆ। ਬਟ ਮਤਲਬ ਇੰਨੀ ਐਕਸਟਰਾਆਰਡਨਰੀ ਮੈਨੂੰ ਨਹੀਂ ਲੱਗੀ, ਕਲੀਅਰ ਜਿਹੀ ਗੱਲ ਆ ਭਾਈ, ਕਿਉਂਕਿ ਤੁਹਾਨੂੰ ਪਤਾ ਕਿ ਆਪਾਂ ਰਿਵਿਊ ਚੰਗਾ ਦਿੰਦੇ ਹਾਂ, ਸਹੀ ਦਿੰਦੇ ਹਾਂ ਜੋ ਹੁੰਦਾ ਆ। ਚਾਹ ਬਹੁਤ ਵਧੀਆ ਹੈ, ਸੈਂਡਵਿਚ ਬਹੁਤ ਵਧੀਆ ਸੀ, ਬਰਗਰ ਬਹੁਤ ਵਧੀਆ ਸੀ। ਪੀਜ਼ਾ ਥੋੜ੍ਹਾ ਜਿਹਾ ਲਾਈਟ ਲੱਗਾ ਮੈਨੂੰ, ਚੂਰੀ ਮੈਨੂੰ ਲਾਈਟ ਲੱਗੀ, that's it, ਠੀਕ ਹੈ ਜੀ। ਅਤੇ ਹੁਣ ਜਦ ਤੱਕ ਅਸੀਂ ਇਹਨੂੰ ਫਿਨਿਸ਼ ਕਰੀਏ, ਤਦ ਤੱਕ ਤੁਸੀਂ ਕੀ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਅਤੇ ਕਮੈਂਟ ਕਰਕੇ ਦੱਸਣਾ ਵੀ ਤੁਹਾਡੇ ਇਲਾਕੇ ਦੇ ਵਿੱਚ ਜਿਹੜੀ ਚਾਹ ਚੂਰੀ ਆ ਉਹਦੀ ਕੁਆਲਿਟੀ ਜਿਹੜੀ ਹੈਗੀ ਆ ਉਹ ਕਿਵੇਂ ਦੀ ਆ, ਕੁਆਂਟੀਟੀ ਕਿਵੇਂ ਦੀ ਆ ਅਤੇ ਕਿੱਦਾਂ ਦਾ ਟੇਸਟ ਆਉਂਦਾ। So thank you so much.